ਪਹਿਲਾਂ ਤਾਂ ਅਸੀਂ ਰੱਖਿਆ ਸੀ ਇਹ ਉਹੀ ਬੈਠਣ ਵਾਸਤੇ।
ਠੀਕ ਹੈ ਜੀ, ਓਕੇ।
ਤੇ ਹੁਣ ਇਹ ਉਹ ਜਵਾਕ ਕਹਿੰਦੇ ਵੀ ਗੱਡੀ ਵੀ ਖੜ ਜਾਇਆ ਕਰੂਗੀ। 9 ਫੁੱਟ ਦਾ ਕਰਤਾ, 2 ਫੁੱਟ ਵਧਾਤਾ, ਪਹਿਲਾਂ 7-7 ਦਾ ਸੀ।
ਹਾਂ, ਵੈਸੇ ਲੱਗ ਜਾ। ਅੱਛਾ ਜੀ, ਪਹਿਲਾਂ 7 ਦੀ ਲੰਬਾਈ ਸੀਗੀ।
ਹਾਂ, ਹੁਣ
ਤੇ ਬਈ ਇਹ ਐਂਟਰੀ ਕਿੰਨੀ ਕੁ ਰੱਖੀ ਆਪਾਂ?
ਇਹ 5 ਫੁੱਟ ਆ ਪੂਰੇ ਜੀ।
ਪੰਜ।
ਦੋਨਾਂ ਦਾ ਇੱਕ ਸਾਈਜ਼ ਹੈ। ਇਹਦੇ ਵਿੱਚ ਉਹ ਦਿੱਤਾ ਹੋਇਆ ਆਪਣਾ ਡਰੈਸਿੰਗ ਰੂਮ।
ਅੱਛਾ।
ਇਹ ਪਿੱਛੇ ਨਾ ਬਾਂਗ ਆਉਂਦੀ ਸੀ ਆਪਣੇ ਇੱਥੇ। ਇਹ ਉਧਰਲੇ ਪੁੱਛੋ 9 ਫੁੱਟ, ਇਧਰ 1 ਫੁੱਟ 2 ਇੰਚ ਦੀ ਸੀ।
ਹਾਂਜੀ, ਇਹ ਬਾਹਰ ਸੀਗੀ।
ਇਹ ਸਮਝ ਲਾ ਇੱਥੇ ਦੋ ਵਾਸ਼ਿੰਗ ਮਸ਼ੀਨ ਲਾਉਣ ਵਾਸਤੇ।
ਸੋ ਉੱਪਰ ਕਿੰਨੇ ਬੈਡਰੂਮ ਨੇ ਬਾਈ?
ਇੱਕ ਬੈੱਡਰੂਮ ਹੈ, ਇੱਕ ਪੂਜਾ ਰੂਮ।
ਅੱਛਾ ਜੀ, ਉਹ ਵਾਲਾ ਬੈਡਰੂਮ। ਇੱਧਰ ਪੂਜਾ ਰੂਮ ਹੈ ਜੀ।
ਹਾਂ,
ਤੇ ਬਾਈ ਇੱਥੇ ਤੇ ਆਪਾਂ ਜੇਕਰ ਇੱਟ ਦੀ ਗੱਲ ਕਰੀਏ, ਕਿੰਨੀ ਕੁ ਇੱਟ ਲੱਗੀ ਕੋਠੀ ਦੇ ਉੱਪਰ?
ਇੱਟ ਹੁਣ ਤੱਕ ਬਾਈ 43,000 ਇੱਟ ਲੱਗ ਗਈ।
43,000 ਇੱਟ ਲੱਗੀ।
ਹਾਂ, ਸਰੀਆ ਆਪਾਂ ਟਾਟਾ ਦਾ ਪਾਇਆ।
ਤੇ ਸਰੀਆ ਕਿਹੜਾ ਪਾਇਆ ਬਾਈ ਆਪਾਂ? ਟਾਟਾ ਦਾ ਸਰੀਆ ਪਾਇਆ ਸਾਰਾ।
ਹਾਂਜੀ, ਸੀਮੈਂਟ ਆਪਾਂ ਨੇ JK।
ਤੇ ਸੀਮੈਂਟ ਬਾਈ? ਅੱਛਾ ਜੀ, JK cement ਪਾਇਆ ਸਾਰਾ।
ਹਾਂਜੀ,
ਠੀਕ ਹੈ ਜੀ। ਹੁਣ ਬਾਈ ਬਾਹਰ ਇੱਥੇ ਲੈਂਟਰ ਦੇ ਨਾਲ ਨਾਲ ਤੇੜ ਨਹੀਂ ਆਉਂਦੀ ਮਤਲਬ, ਹਨਾ?
ਹਾਂ, ਅੱਡੇ ਉੱਤੇ ਬਣਾਏ ਹੋਏ ਆ।
ਚਾਰੇ ਠੀਕ ਆ, ਓਕੇ।
ਇਹ ਪਹਿਲਾਂ ਬਣਦੀ ਹੁੰਦੀ ਸੀ ਆਪਣੇ, ਇਹ ਪੁਰਾਣੇ ਰਿਵਾਜ ਦੀ ਬਣਾਈ ਹੈ।
ਹਾਂਜੀ ਹਾਂਜੀ, ਪਹਿਲਾਂ ਬਣਦੀ ਸੀ। ਠੀਕ ਹੈ ਜੀ। ਜੋ ਕਿ ਤੁਸੀਂ ਆਪਾਂ ਦੇਖਦੇ ਹਾਂ ਇੱਥੇ ਲੈਂਟਰ ਦੇ ਉੱਪਰ ਤੇੜ ਆ ਜਾਂਦੀ ਹੁੰਦੀ ਆ, ਉਹਦੇ ਵਾਸਤੇ ਬਹੁਤ ਵਧੀਆ ਕਾਰਗਰ ਤਰੀਕਾ ਅਪਣਾਇਆ ਹੋਇਆ ਇਹ। ਸਤਿ ਸ਼੍ਰੀ ਅਕਾਲ ਜੀ। 2200 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਕਲਾਸਿਕ ਲੁੱਕ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਇਆ ਤੁਹਾਡੇ ਵਾਸਤੇ, ਜੋ ਕਿ ਡਬਲ ਪੋਰਸ਼ਨ ਬਣੀ ਹੋਈ ਆ। ਤੇ ਜੇਕਰ ਪਲਾਟ ਦੀ ਗੱਲ ਕਰੀਏ ਤਾਂ 30 ਫੁੱਟ ਚੌੜਾਈ ਦਾ ਪਲਾਟ ਹੈ ਇਹ। ਜਿਹੜੇ ਭਰਾਵਾਂ ਕੋਲੇ 30 ਕੁ ਫੁੱਟ ਦਾ ਚੌੜਾਈ ਜਾਂ ਘੱਟ ਚੌੜਾਈ ਦੇ ਪਲਾਟ ਹੁੰਦੇ ਨੇ, ਉਹਨਾਂ ਵਾਸਤੇ ਬਹੁਤ ਸੋਹਣਾ ਪਲਾਨ ਬਣਿਆ ਹੋਇਆ ਦੋਸਤੋ। ਤੇ ਤੁਹਾਨੂੰ ਆਪਾਂ ਸਾਰੀ ਕੋਠੀ ਦਿਖਾ ਦਿੰਦੇ ਇੱਕ ਵਾਰ। ਇਹ ਬਣ ਕੇ ਰੈਡੀ ਆ, ਕੰਸਟਰਕਸ਼ਨ ਰੈਡੀ ਹੋ ਗਈ, ਪਲਾਸਟਰ ਦਾ ਕੰਮ ਰਹਿੰਦਾ ਬਾਕੀ ਹੈਗਾ। ਤੇ ਬਾਈ ਜਿਨ੍ਹਾਂ ਦੀ ਇਹ ਕੋਠੀ ਹੈਗੀ ਉਹ ਆਪਣੇ ਨਾਲ ਨੇਗੇ। ਇਹਨਾਂ ਨੇ ਇੱਕ ਦੋ ਚੀਜ਼ਾਂ ਮਤਲਬ ਖਾਸ ਕੀਤੀਆਂ ਜੋ ਕਿ ਆਪਣੀ ਚੋਇਸ ਨਾਲ, ਜੋ ਕਿ ਆਪਾਂ ਕਈ ਵਾਰ ਦੇਖਦੇ ਹੁੰਦੇ ਆ ਬਨੇਰੇ ਦੇ ਉੱਪਰ ਤੇੜ ਵਗੈਰਾ ਆ ਜਾਂਦੀ ਹੈ ਜਾਂ ਨੀਚੇ ਸਲਾਬ ਵਗੈਰਾ ਤੋਂ ਵਧੀਆ ਵਧੀਆ ਕੰਮ ਕੀਤੇ ਨੇ, ਜੋ ਕਿ ਬਾਈ ਆਪਾਂ ਨੂੰ ਦੱਸਣਗੇ ਬਾਅਦ ਦੇ ਵਿੱਚ। ਸੋ ਤੁਹਾਨੂੰ ਆਪਾਂ ਇੱਕ ਵਾਰੀ ਜਸਟ ਪਲਾਨ ਦਿਖਾ ਦਿੰਦੇ ਆ ਤੇ ਪੂਰੀ ਵੀਡੀਓ ਆਪਾਂ ਦੁਬਾਰਾ ਤੁਹਾਨੂੰ ਰੈਡੀ ਹੋਈ ਤੋਂ ਬਾਅਦ ਦਿਖਾਵਾਂਗੇ। ਇੱਕ ਵਾਰ ਇਸ ਦਾ 3D pick ਦਿਖਾ ਦਿਓ ਬਾਈ। ਬਹੁਤ ਸੋਹਣਾ ਪਲਾਨ ਬਣਨਾ ਦੋਸਤੋ, ਜੋ ਕਿ ਪੇਂਟ ਤੋਂ ਬਾਅਦ ਇਸ ਦੀ 3D look ਆਉਣੀ ਆ, ਇਸ ਤਰ੍ਹਾਂ ਦੀ ਆਉਣੀ ਹੈਗੀ, ਤੁਸੀਂ ਵੇਖ ਸਕਦੇ ਹੋਗੇ। ਤੇ ਆਪਾਂ ਨੂੰ ਵਧੀਆ ਲੱਗਿਆ ਮਤਲਬ ਐਲੀਵੇਸ਼ਨ ਕੋਠੀ ਦਾ, ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਆਜੋ ਬਾਈ, ਦਿਖਾਉਣੇ ਅੰਦਰੋਂ ਕੋਠੀ। ਸੋ ਬਾਈ ਇਹ ਪੋਰਚ ਕਿੰਨਾ ਬਣਿਆ ਹੋਇਆ ਆਪਣਾ?
ਇਹ 9-9 ਦਾ ਬਈ।
ਅੱਛਾ, 9-9 ਦਾ ਜੀ, ਠੀਕ ਆ।
ਹਾਂ,
ਵੈਸੇ ਗੱਡੀ ਵਾਸਤੇ ਨਹੀਂ ਆਪਾਂ ਹਨਾ ਰੱਖਿਆ ਜੀ ਇਹ, ਵੈਸੇ ਬਰਾਂਡਾ।
ਇਹਨੇ ਵੈਸੇ ਪਹਿਲਾਂ ਤਾਂ ਅਸੀਂ ਰੱਖਿਆ ਸੀ ਇਹ ਉਹੀ ਬੈਠਣ ਵਾਸਤੇ, ਤੇ ਹੁਣ ਇਹ ਉਹ ਜਵਾਕ ਕਹਿੰਦੇ ਵੀ ਗੱਡੀ ਵੀ ਖੜ ਜਾਇਆ ਕਰੂਗੀ।
ਠੀਕ ਹੈ ਜੀ, ਓਕੇ।
9 ਫੁੱਟ ਦਾ ਕਰਤਾ, 2 ਫੁੱਟ ਵਧਾਤਾ, ਪਹਿਲਾਂ 7-7 ਦਾ ਸੀ।
ਹਾਂ, ਵੈਸੇ ਲੱਗ ਜਾ। ਅੱਛਾ ਜੀ, ਪਹਿਲਾਂ 7 ਦੀ ਲੰਬਾਈ ਸੀਗੀ।
ਹਾਂ, ਹੁਣ 9-9 ਦਾ ਕਰਤਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਆਪਾਂ ਕਿਸੇ ਵੀ ਤਰ੍ਹਾਂ ਯੂਜ਼ ਕਰ ਸਕਦੇ ਹਾਂ, ਮਤਲਬ ਇੱਕੋ ਹੀ ਐਂਟਰੀ ਦਿੱਤੀ ਹੈ ਨਾ ਜੀ ਆਪਾਂ।
ਹਾਂ ਹਾਂ ਹਾਂ,
ਠੀਕ ਹੈ ਜੀ। ਤੇ ਇੱਧਰ ਜੀ ਇਹ?
ਇਹ ਡਰਾਇੰਗ ਰੂਮ ਆ ਗਿਆ ਜੀ।
ਅੱਛਾ ਜੀ, ਡਰਾਇੰਗ ਰੂਮ ਆ ਗਿਆ ਇਹ। ਕਾਫੀ ਖੁੱਲ੍ਹਾ ਹੈ ਨਾ ਜੀ ਡਰਾਇੰਗ ਰੂਮ।
ਹਾਂ ਹਾਂ ਹਾਂ,
ਠੀਕ ਹੈ ਜੀ। ਸਾਹਮਣੇ ਦੋਸਤੋ ਵਿੰਡੋ ਰੱਖੀ ਹੋਈ ਆ। ਸੋ ਇਹ ਡਰਾਇੰਗ ਰੂਮ ਬਣਿਆ ਹੋਇਆ, ਜੋ ਕਿ ਮੇਨ ਐਂਟਰੈਂਸ ਆ ਗਈ ਕੋਠੀ ਤੇ ਇਸ ਦਾ ਖੁੱਲ੍ਹਾ ਬਾਹਰ ਰੱਖਿਆ ਹੋਇਆ ਤੇ ਇਹਦੇ ਵਿੱਚ ਪਰਦਾ ਪੈ ਜਾਣਾ, ਸੋ ਇਹਨੂੰ ਕਵਰ ਕਰਨ ਵਾਸਤੇ। ਤੇ ਬਈ ਇਹ ਐਂਟਰੀ ਕਿੰਨੀ ਕੁ ਰੱਖੀ ਆਪਾਂ?
ਇਹ 5 ਫੁੱਟ ਆ ਪੂਰੇ ਜੀ।
5 ਫੁੱਟ ਰੱਖੀ ਹੈ ਜੀ।
ਹਾਂਜੀ, ਇਹ ਰਸੋਈ ਆ ਗਿਆ, ਕਿਚਨ ਆ ਗਿਆ ਜੀ।
ਠੀਕ ਹੈ ਜੀ। ਤੇ ਇੱਧਰ ਲੈਫਟ। ਅੱਛਾ ਜੀ, ਇੱਧਰ ਕਿਚਨ ਆ ਗਿਆ। ਠੀਕ ਹੈ ਜੀ। ਸੋ ਬਾਈ ਇਹ ਕਿਚਨ ਵੀ ਦਿਖਾ ਦਿਓ, ਕਾਫੀ ਖੁੱਲ੍ਹਾ ਕਿਚਨ ਬਣਿਆ ਹੋਇਆ ਵਧੀਆ।
10-11 ਦਾ ਕਿਚਨ ਹੈ ਜੀ।
ਠੀਕ ਹੈ ਜੀ, ਠੀਕ ਆ। ਸੋ ਬਾਈ ਇਹ ਚਿਮਨੀ ਦੀ ਪਾਈਪ ਪਾਈ ਆ ਹਨਾ?
ਹਾਂ ਹਾਂ, ਇਹ ਚਿਮਨੀ ਦੀ ਪਾਈਪ ਹੈ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਇਹ ਲੋਬੀ ਕਿੰਨਾ ਏਰੀਆ ਬਾਈ?
ਇਹ ਹੈਗਾ ਗਾ ਬਈ 30 ਹੈ ਇਹ ਪੂਰਾ, ਇਹਦੇ ਵਿੱਚੋਂ ਨਾ ਆਪਣਾ 8 ਫੁੱਟ ਉਹ ਆ ਗਿਆ ਤੇਰਾ ਸਟੋਰ ਆ ਗਿਆ।
ਅੱਛਾ ਜੀ, ਸਟੋਰ ਬਣਾਤਾ ਇਹਦੇ ਵਿੱਚ।
ਹਾਂ, ਡਬਲ 7 ਵੇ।
ਠੀਕ ਹੈ ਜੀ। ਸੋ ਦੋਸਤੋ, ਰਾਈਟ ਸਾਈਡ ਤੇ ਇੱਧਰ ਸਟੋਰ ਬਣਿਆ ਹੋਇਆ, ਜੋ ਕਿ ਇਹ 8 ਫੁੱਟ ਬਈ, 8 ਫੁੱਟ ਦਾ ਉੱਪਰ ਦਬਕਾ ਪਾਤਾ ਨਾ ਜੀ ਤੁਸੀਂ।
ਹਾਂ ਹਾਂ, ਉੱਤੇ ਦਾ।
ਠੀਕ ਹੈ ਜੀ, ਠੀਕ ਆ। ਤੇ ਇੱਧਰ ਪੌੜੀਆਂ ਦੀ ਜਗ੍ਹਾ ਆ ਗਈ, ਸਟੇਅਰ ਕੇਸ, ਤੇ ਸਾਹਮਣੇ ਦੋ ਬੈੱਡਰੂਮ ਨੇ ਹਨਾ ਬਾਈ?
ਇਹ ਆ ਗਿਆ ਬੈੱਡਰੂਮ।
ਠੀਕ ਹੈ ਜੀ। ਤੇ ਬੈੱਡਰੂਮਾਂ ਦਾ ਇੱਕੋ ਹੀ ਸਾਈਜ਼ ਹੈ ਜੀ ਦੋਨਾਂ ਦਾ?
ਦੋਨਾਂ ਦਾ ਇੱਕ ਸਾਈਜ਼ ਹੈ। ਇਹਦੇ ਵਿੱਚ ਉਹ ਦਿੱਤਾ ਹੋਇਆ ਆਪਣਾ ਡਰੈਸਿੰਗ ਰੂਮ, ਅਟੈਚ ਬਾਥਰੂਮ ਹੈ।
ਅੱਛਾ ਜੀ, ਡਰੈਸਿੰਗ ਰੂਮ ਇਹਨੂੰ ਇੱਧਰ ਵਾਸ਼ਰੂਮ ਅੱਡ ਤੇ ਕਰਤਾ, ਮਤਲਬ ਇੱਧਰ ਇਕੱਲਾ ਡਰੈਸਿੰਗ ਕਰਤਾ,
ਹਾਂ, ਇਹ ਡਰੈਸਿੰਗ ਕਰਤਾ, ਉਧਰ ਆਪਣਾ ਬਾਥਰੂਮ ਕਰਤਾ।
ਵਾਸ਼ਰੂਮ ਇੱਧਰ ਕਰਤਾ।
ਹਾਂਜੀ
ਠੀਕ ਹੈ ਜੀ। ਇਹਨੂੰ ਮਤਲਬ ਕਾਮਨ ਵੀ ਰੱਖਿਆ ਤੁਸੀਂ ਹੈ ਨਾ ਜੀ, ਲੋਬੀ ਨਾਲ ਅਟੈਚ, ਇੱਧਰੋਂ ਵੀ ਯੂਜ਼ ਕਰ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ ਹਾਂਜੀ, ਲੌਬੀ ਨਾਲ ਅਟੈਚ ਵੀ ਰੱਖਿਆ ਬਾਥ।
ਹਾਂ ਠੀਕ ਹੈ ਜੀ। ਤੇ ਬੈਕ ਸਾਈਡ ਤੇ ਆਪਣੀ ਜਗ੍ਹਾ ਹੀ ਹੈ, ਵਿੰਡੋ ਰੱਖੀ ਹੋਈ ਹੈ।
ਹਾਂਜੀ ਹਾਂ, ਪਿੱਛੇ ਬੈਕ ਸਾਈਡ ਤੇ ਜਗ੍ਹਾ।
ਤੇ ਫਿਰ ਅੰਦਰ ਬੈਕ ਸਾਈਡ ਤੇ ਜਾਣ ਵਾਸਤੇ ਕੋਈ?
ਤਾਂ ਉਹ ਅਗਲੇ ਬੈੱਡਰੂਮ ਵਿੱਚ।
ਅੱਛਾ, ਉਧਰ ਰੱਖਿਆ ਹੋਇਆ ਜੀ, ਕੂਲਰ ਵਗੈਰਾ ਲਾ ਸਕਦੇ ਹਾਂ ਨਾ ਜੀ ਆਪਾਂ।
ਹਾਂਜੀ ਹਾਂ, ਇਹ ਸਿੰਕ ਵਾਸਤੇ ਹੈ ਜਗ੍ਹਾ।
ਅੱਛਾ ਜੀ, ਇਹ ਸਿੰਕ ਵਾਸਤੇ ਜਗ੍ਹਾ ਦੇਤੀ।
ਹਾਂ ਹਾਂਜੀ, ਆਹ ਬੈੱਡਰੂਮ ਆ ਗਿਆ ਸੇਮ ਇੱਕ।
ਠੀਕ ਹੈ ਜੀ, ਥੋੜੀ ਜਿਹੀ ਬੈਕ ਕਰਤੀ। ਠੀਕ ਹੈ ਜੀ। ਅੱਛਾ ਜੀ, ਆਹ ਬੈਡਰੂਮ ਸੇਮ ਸਾਈਜ਼ ਦੇ ਜੀ।
ਹਾਂ, ਇਹ ਪਿੱਛੇ ਨਾ ਬਾਂਗ ਆਉਂਦੀ ਸੀ ਆਪਣੇ ਇੱਥੇ।
ਠੀਕ ਹੈ ਜੀ, ਠੀਕ ਆ।
ਇਹ ਉਧਰਲੇ ਪੁੱਛੋ 9 ਫੁੱਟ, ਇਧਰ 1 ਫੁੱਟ 2 ਇੰਚ ਦੀ ਸੀ।
ਹਾਂਜੀ, ਇਹ ਬਾਗ ਸੀਗੀ ਨਾ।
ਇਹ ਸਮਝ ਲਾ ਇੱਥੇ ਦੋ ਵਾਸ਼ਿੰਗ ਮਸ਼ੀਨ ਲਾਉਣ ਵਾਸਤੇ ਵਿਹੜਾ, ਹਾਂ, ਕੱਪੜੇ ਧੋਣ ਵਾਸਤੇ।
ਅੱਛਾ ਜੀ, ਆਹ ਜਗ੍ਹਾ ਤੁਸੀਂ ਇਦਾਂ ਬਣਾ ਲਓ, ਵਾਸ਼ਰੂਮ ਆ ਮੂਹਰੇ।
ਹਾਂ
ਠੀਕ ਹੈ ਜੀ। ਇੱਥੇ ਮਤਲਬ ਮਸ਼ੀਨ ਮਸ਼ੂਨ ਵਾਸਤੇ ਜਗ੍ਹਾ ਕਰਤੀ, ਇੱਧਰ ਟੂਟੀਆਂ ਦਾ ਲਗਾ ਇੱਧਰ ਕਰਤਾ ਨਾ ਜੀ ਪਲੰਬਿੰਗ ਦਾ।
ਹਾਂ ਹਾਂ, ਇੱਧਰ ਟੂਟੀਆਂ ਦਾ ਕਰਤਾ, ਇੱਧਰ ਵੀ ਆਪਣਾ ਕੱਪੜਾ ਧੋ ਕੇ ਕੱਪੜਾ ਲੀੜਾ ਧੋਤਾ ਜਾਏ।
ਠੀਕ ਹੈ ਜੀ, ਖੁੱਲਾ ਮਤਲਬ ਇੱਥੇ ਫਰਸ਼ ਲੱਗ ਜੂਗਾ ਵਧੀਆ, ਇੱਥੇ ਵਾਸ਼ਿੰਗ ਦਾ ਏਰੀਆ ਬਣਾਤਾ।
ਹਾਂਜੀ ਹਾਂ ਹਾਂਜੀ ਹਾਂ ਹਾਂ।
ਬਾਂਗ ਕਾਫੀ ਸੀ ਨਾ ਜੀ, ਬੈਕ ਸਾਈਡ ਤੇ ਕੱਢਤੀ ਤੁਸੀਂ, ਵਧੀਆ ਗੱਲ ਹੈ ਜੀ। ਹਾਂ ਠੀਕ ਹੈ ਜੀ। ਸੋ ਦੋਸਤੋ, ਬਹੁਤ ਵਧੀਆ ਪਲਾਨ ਬਣਿਆ ਹੋਇਆ ਕੋਠੀ ਦਾ। ਕਈ ਭਰਾਵਾਂ ਕੋਲੇ ਛੋਟੇ ਚੌੜਾਈ ਦੇ ਪਲਾਟ ਹੁੰਦੇ ਨੇ, ਘੱਟ ਚੌੜਾਈ ਦੇ, ਤੇ ਉਹਨਾਂ ਵਾਸਤੇ ਬਹੁਤ ਵਧੀਆ। ਸੋ ਇਹ ਸਟੇਅਰਕੇਸ ਜੋ ਕਿ ਦੇਖ ਸਕਦੇ ਹੋ ਤੁਸੀਂ ਰਾਉਂਡ ਦੇ ਵਿੱਚ ਰੱਖਿਆ ਹੋਇਆ, ਜੋ ਕਿ ਡਿਊਪਲੈਕਸ ਕੋਠੀ ਰੱਖੀ ਹੋਈ ਆ ਕਾਫੀ, ਤਾਂ ਕਿ ਚਾਨਣ ਪੈਂਦਾ ਕੋਠੀ ਦੇ ਵਿੱਚ, ਬਿਲਕੁਲ ਵੀ ਹਨੇਰਾ ਨਹੀਂ ਜਾਪਦਾ। ਸੋ ਉੱਪਰ ਕਿੰਨੇ ਬੈੱਡਰੂਮ ਨੇ ਬਾਈ?
ਇੱਕ ਬੈੱਡਰੂਮ ਹੈ, ਇੱਕ ਪੂਜਾ ਰੂਮ।
ਅੱਛਾ ਜੀ, ਉਹ ਵਾਲਾ ਬੈੱਡਰੂਮ, ਇੱਧਰ ਪੂਜਾ ਰੂਮ ਹੈ ਜੀ।
ਹਾਂ, ਬਾਥਰੂਮ ਅਟੈਚ ਨਾਲ।
ਠੀਕ ਆ ਬਾਈ, ਇੱਧਰ ਦਿਖਾ ਦਿਓ ਆ ਬੈੱਡਰੂਮ। ਅੱਛਾ ਜੀ, ਇਸ ਦੇ ਨਾਲ ਵਾਸ਼ਰੂਮ ਅਟੈਚ ਆ।
ਇਹ ਬਾਥਰੂਮ ਅਟੈਚ। ਹਾਂ, ਇਹ 11, ਇਹ ਰਸੋਈ ਦੇ ਉੱਪਰ ਬਣਿਆ ਹੋਇਆ 11 ਬਾਈ 10 ਦਾ।
ਕਿੰਨਾ ਕੁ ਸਾਈਜ਼ ਆ ਜੀ ਉਹ ਜੀ? ਅੱਛਾ, 11 ਬਾਈ 10 ਦਾ ਰਸੋਈ ਦੇ ਉੱਪਰ, ਵਧੀਆ ਬੈੱਡ ਵਾਸਤੇ ਵਧੀਆ ਜੀ।
ਹਾਂ
ਹਾਂ ਠੀਕ ਹੈ ਜੀ। ਤੇ ਕੋਠੀ ਚੋਂ ਤਾਂ ਬਾਂਗ ਨਿਕਲ ਗਈ ਹੈ ਨਾ ਜੀ, ਕੋਠੀ ਤੋਂ ਜਮਾ ਨਹੀਂ, ਬੈਕ ਸਾਈਡ ਤੇ ਹੀ ਰਹਿ ਗਈ ਹੈ ਨਾ ਜੀ।
ਹਾਂ ਹਾਂ, ਕੋਠੀ 'ਚ ਬਾਂਗ ਨਹੀਂ ਹੈਗੀ। ਹਾਂਜੀ,
ਸੋ ਇੱਧਰ ਅੱਛਾ ਜੀ, ਆਹ ਪੂਜਾ ਰੂਮ ਲਿਆਏ ਉੱਪਰ ਜੀ।
ਇਹ ਹਾਂ,
ਠੀਕ ਹੈ ਜੀ, ਠੀਕ ਆ। ਇੱਥੇ ਪੂਜਾ ਰੂਮ ਬਣਿਆ ਹੋਇਆ ਤੇ ਬਾਹਰ ਇੱਧਰ ਬਾਲਕੋਨੀ ਦਿਖਾ ਦਿਓ ਬਾਈ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਇਸ ਦੇ ਉੱਪਰ ਕਾਫੀ ਕੰਮ ਰਹਿੰਦਾ ਹੈ ਜੀ, 3 ਫੁੱਟ 4 ਫੁੱਟ ਚਣਾਈ ਹੋਣੀ ਹੈਗੀ। ਤੇ ਇੱਕ ਵਾਰ ਲੈਂਟਰ ਦੇ ਉੱਪਰ ਰੱਖੀ ਹੋਈ ਹੈਗੀ ਕੋਠੀ ਤੇ ਉੱਪਰ, ਜਦੋਂ ਵੀ ਇਹ ਰੈਡੀ ਹੁੰਦੀ ਹੈ, ਕੰਪਲੀਟ ਹੁੰਦੀ ਹੈ, ਆਪਾਂ ਤੁਹਾਨੂੰ ਪੂਰੀ ਵੀਡੀਓ ਦੁਬਾਰਾ ਦਿਖਾਵਾਂਗੇ। ਸੋ ਇੱਕ ਵਾਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੇ ਬਾਈ ਇਹਦੇ ਤੇ ਆਪਾਂ ਜੇਕਰ ਇੱਟ ਦੀ ਗੱਲ ਕਰੀਏ, ਕਿੰਨੀ ਕੁ ਇੱਟ ਲੱਗੀ ਕੋਠੀ ਦੇ ਉੱਪਰ?
ਇੱਟ ਹੁਣ ਤੱਕ ਬਾਈ 43,000 ਇੱਟ ਲੱਗ ਗਈ।
43,000 ਇੱਟ ਲੱਗੀ।
ਹਾਂ, ਸਰੀਆ ਆਪਾਂ ਟਾਟਾ ਦਾ ਪਾਇਆ।
ਤੇ ਸਰੀਆ ਕਿਹੜਾ ਪਾਇਆ ਬਾਈ ਆਪਾਂ? ਟਾਟਾ ਦਾ ਸਰੀਆ ਪਾਇਆ ਸਾਰਾ।
ਹਾਂਜੀ, ਸੀਮੈਂਟ ਆਪਾਂ ਨੇ ਜੇ ਕੇ।
ਤੇ ਸੀਮੈਂਟ ਬਾਈ? ਅੱਛਾ ਜੀ, JK cement ਪਾਇਆ ਸਾਰਾ।
ਹਾਂਜੀ,
ਠੀਕ ਹੈ ਜੀ। ਤੇ ਨਿਉ ਕਿੰਨੀ ਕੁ ਡੂੰਘੀ ਲਿਆਂਦੀ ਸੀ ਬਾਈ?
6 ਫੁੱਟ ਨਿਉ ਆਈ ਹੈ।
6 ਫੁੱਟ ਨਿਉ ਆਈ ਹੈ।
ਹਾਂ
ਠੀਕ ਹੈ, ਠੀਕ ਹੈ ਜੀ, ਓਕੇ। ਇੱਕ ਵਾਰ ਕੰਸਟਰਕਸ਼ਨ ਹੋ ਗਈ, ਹੁਣ ਪਲਸਤਰ ਹੁਣੇ ਕਰਨਾ ਬਈ ਆਪਾਂ ਬਾਅਦ ਚ?
ਹਾਂ, ਬਸ 15 ਕੁ ਦਿਨਾਂ ਤਾਈਂ ਸਟਾਰਟ ਕਰਨਾ।
ਠੀਕ ਹੈ ਜੀ, ਠੀਕ ਆ, ਓਕੇ।
ਤੇ ਬੈਕ ਸਾਈਡ ਥੋੜੀ ਓਪਨ ਰੱਖੀ ਹੋਈ ਹੈ।
ਹਾਂ।
ਤੇ ਇੱਧਰ ਦੀ ਪੌੜੀ ਚੜਾਤੀ ਹੈ ਨਾ ਜੀ।
ਇਹ ਪੌੜੀ ਚੜਾਤੀ।
ਇੱਕ ਬਾਈ ਤੁਸੀਂ ਉਹ ਕਹਿ ਰਹੇ ਸੀ ਜਿੱਥੇ ਕਿ ਉਹ ਤੇੜ ਆਉਂਦੀ ਆ ਆਪਣੇ, ਮਤਲਬ ਉਹ ਕਿਵੇਂ?
ਆਹ ਕੰਕਰੀਟ ਪਈ ਹੈ ਡਬਲ।
ਹਾਂਜੀ, ਆਹ ਦੇਖੋ, ਆਹ ਡਬਲ ਦੇ ਵਿੱਚ ਆਪਣਾ ਰੋਕ
ਇਹ ਹਾਂ, ਇਹ
ਅੱਛਾ ਜੀ, ਆਹ ਚੀਜ਼ ਹੈ,
ਭਰਿਆ ਹੋਇਆ ਹੈਗਾ।
ਚੀਜ਼ ਡਬਲ ਕੀਤੀ ਹੋਈ ਹੈ ਬਈ।
ਇਹ ਸੀਮੈਂਟਡ ਹੈ ਜੀ।
ਹਾਂਜੀ ਹਾਂਜੀ, ਇਹ RCC ਹੈ ਸਾਰਾ ਇਹ।
ਹਾਂ, ਇਹਦੇ ਉੱਪਰ ਨਾ ਇੱਲ ਬਣਾ ਕੇ ਸਰੀਆ ਪਾਤਾ ਆਪਾਂ ਨੇ RCC।
ਮਤਲਬ ਤੁਸੀਂ ਲੈਂਟਰ ਵਾਲਾ ਸਰੀਏ ਵਧਾ ਕੇ ਛੱਡ ਲਿਆ ਸੀ ਬਾਈ,
ਨਹੀਂ, ਹਾਂ, ਉੱਪਰ ਖੜਾ ਕਰਤਾ
ਹਾਂਜੀ ਹਾਂਜੀ ਹਾਂਜੀ, ਇਹ ਕੁੰਡੀਆਂ ਪਾਈਆਂ
ਉਹਨੂੰ
ਸੀ ਆਪਾਂ ਨੇ
ਹੋਈਆਂ।
ਮੋੜਤਾ,
ਕੁੰਡੀਆਂ ਪਾ ਕੇ।
ਹਾਂਜੀ
ਮਤਲਬ ਉਸ ਤੋਂ ਬਾਅਦ ਇਹਦੇ ਤੇ RCC ਬਣਾਤਾ।
ਹਾਂ, RCC।
ਹਾਂਜੀ ਹਾਂਜੀ, ਇਹ ਉੱਚੀ ਕਰਕੇ, ਉੱਚੀ ਕਰਕੇ
ਇਹ ਬਾਅਦ ਚ ਪਾਈ ਆਉਂ
ਨਹੀਂ,
RCC ਭਰ ਲਈ।
ਉਹਦੇ ਛੱਤ ਵਾਲੇ ਤੇ ਨਹੀਂ ਕਰਤਾ ਜੀ ਇਹ?
ਛੱਤ ਵਾਲੇ ਦਿਨ ਹੀ, ਸੇਮ ਦਿਨ, ਸੇਮ
ਸੇਮ ਸੇਮ ਸੱਤ ਵਾਲੇ ਦਿਨ ਹੀ ਪਾਈ ਹੋਈ ਹੈ ਜੀ,
ਅੱਛਾ ਜੀ,
ਦਿਨ ਇਹਨੂੰ ਨਾਲ ਹੀ ਜੁਆਇੰਟ ਕਰਤਾ ਉਹਦੇ ਨਾਲ।
ਸੇਮ ਡੇਟ ਨਾਲ ਹੀ ਜੁਆਇੰਟ ਕੀਤਾ ਹੋਇਆ।
ਠੀਕ ਹੈ ਜੀ, ਲਾਵੇਂ ਫੱਟੀ ਲਗਾ ਕੇ ਮਤਲਬ।
ਹਾਂ,
ਅੱਛਾ, ਨਾਲ ਦੀ ਨਾਲ।
ਹਾਂਜੀ ਹਾਂਜੀ ਹਾਂਜੀ, ਇੱਟਾਂ ਦੀ ਰੋਕ ਲਾ ਕੇ
ਦੋਨੇ ਪਾਸੇ ਸਾਈਡਾਂ ਤੇ ਉਹ ਕਰ।
ਠੀਕ ਹੈ ਜੀ। ਹੁਣ ਬਾਈ ਬਾਹਰ ਇੱਥੇ ਲੈਂਟਰ ਦੇ ਨਾਲ ਨਾਲ ਤੇੜ ਨਹੀਂ ਆਉਂਦੀ ਮਤਲਬ, ਹਨਾ?
ਬਸ ਨਾਲ ਹੀ ਜੁਆਇੰਟ।
ਹਾਂ, ਮੇਰੇ ਉਧਰ ਆਈ ਹੋਈ ਸੀ।
ਚਾਰੇ ਸਾਈਡਾਂ ਤੇ ਇਦਾਂ ਕਰਿਆ ਜੀ।
ਹਾਂਜੀ ਹਾਂਜੀ,
ਹਾਂ, ਨਹੀਂ ਨਹੀਂ, ਇੱਧਰ ਤਾਂ ਆਪਣਾ
ਇੱਧਰ ਤਾਂ ਆਪਣਾ ਮਕਾਨ ਹੀ ਆ ਗਿਆ ਇੱਧਰ ਤਾਂ ਜੀ।
ਇਹ ਸਾਂਝੀ ਕੰਧ ਆ ਗਈ ਇੱਧਰਲੀ ਸਾਈਡ, ਜਿਹੜੀ
ਮਕਾਨ ਆ ਗਿਆ, ਉਧਰ ਹੀ ਮਕਾਨ ਆ ਗਿਆ ਜੀ।
ਠੀਕ ਆ,
ਜਾਂ ਉੱਪਰ ਪਾਈ ਹੋਈ ਆ,
ਸਾਈਡ ਆਪਾਂ ਨਵਾਂ ਲੈਂਟਰ ਪਾਇਆ ਜੀ।
ਜਾਂ ਉੱਪਰ ਵੀ ਕੀਤਾ ਹਨਾ ਬਾਈ।
ਉਹ ਦੇਖੋ ਜੀ ਆਪਾਂ ਨੇ।
ਹਾਂਜੀ ਹਾਂਜੀ,
ਹਾਂ,
ਹਾਂ, ਆਜੋ ਬਾਈ, ਉੱਪਰੋਂ ਦਿਖਾਇਓ, ਉੱਪਰੋਂ ਦਿਸੀ ਜਾਂਦੀ ਹੈ ਜੈਸੇ। ਆ ਬਾਈ ਕਿਵੇਂ ਸੀਮੈਂਟਡ ਥੱਲੇ?
ਇਹ ਆਰਸੀ ਸਲੈਬ,
ਇਹ ਸਲੈਬ ਪਾ ਕੇ ਜੀ ਅੱਡੇ
ਅੱਛਾ, ਸਲੈਬ ਪਾਈ ਆ ਪਹਿਲਾਂ ਪਲੇਨ।
ਸਲੈਬ ਪਾ ਕੇ ਪਵਾਈ ਹੋਈ ਆਪਾਂ ਨੇ ਜੀ,
ਅੱਡੇ ਬਣਾਏ ਹੋਏ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਓਕੇ।
ਅੱਡੇ ਉੱਤੇ ਬਣਾਏ ਹੋਏ ਆ। ਇਹ ਪਹਿਲਾਂ ਬਣਦੀ ਹੁੰਦੀ ਸੀ ਆਪਣੇ,
ਇੱਕ ਜੈਕ ਟਾਈਪ ਹੈਗੀ ਪੌੜੀ,
ਹਾਂਜੀ ਹਾਂਜੀ, ਪਹਿਲਾਂ ਬਣਦੀ ਸੀ।
ਇਹ ਪੁਰਾਣੇ ਰਿਵਾਜ ਦੀ ਬਣਾਈ ਹੈ।
ਠੀਕ ਹੈ ਜੀ ਗੱਲ, ਓਕੇ ਓਕੇ।
ਹਾਂ, ਹੁਣ ਵਾਲੀ ਤਾਂ ਆਉਂਦੇ ਆ ਕਿ ਆਹ ਖਾਨੇ ਦੇ ਉੱਤੇ ਸਟੈਪ ਹੁੰਦੇ ਨੇ, ਵੀ ਆਪਾਂ ਨੇ ਕੰਕ ਉਹਦੀ ਬਣਾਈ ਹੈਗੀ ਆਰਸੀ ਦੀ।
ਅੱਛਾ, ਸਟੈਪ ਹੁੰਦੇ ਨੇ ਜੀ, ਹਾਂ। ਠੀਕ ਹੈ ਬਾਈ। ਅੱਛਾ ਬਾਈ, ਆਹ ਚੀਜ਼ ਹੈ ਹਨਾ।
ਇਹ ਸਲੈਬ ਵਾਲੇ ਆ ਜਾਂਦੇ, ਇੱਕ ਜੈਕ ਟਾਈਪ ਆ ਜਾਂਦੀ।
ਹਾਂ।
ਠੀਕ ਹੈ। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ ਜੋ ਕਿ ਸਲੈਬ ਦੇ ਉੱਪਰ ਬਾਈ ਹੋਰਾਂ ਨੇ ਜੋ ਸਲੈਬ ਪਾਈ ਜਿਸ ਦਿਨ ਉਸੇ ਦਿਨ ਨਾ ਕੰਕਰੀਟ ਦੀ ਕੰਧ ਮੋੜੀ ਆ, ਜੋ ਕਿ ਤੁਸੀਂ ਆਪਾਂ ਦੇਖਦੇ ਆ ਇੱਥੇ ਲੈਂਟਰ ਦੇ ਉੱਪਰ ਤੇੜ ਆ ਜਾਂਦੀ ਹੁੰਦੀ ਆ, ਉਹਦੇ ਵਾਸਤੇ ਬਹੁਤ ਵਧੀਆ ਕਾਰਗਰ ਤਰੀਕਾ ਅਪਣਾਇਆ ਹੋਇਆ ਇਹ। ਸੋ ਬਾਈ ਜਿਹੜੇ ਇਹ ਠੇਕੇਦਾਰ ਨੇ ਬਣਾਈ ਆ, ਉਹਨਾਂ ਦਾ ਨੰਬਰ ਸਕਰੀਨ ਤੇ ਪਾਵਾਂਗੇ ਆਪਾਂ। ਸੋ ਬਾਈ ਦੇ ਆਪਾਂ ਕਾਫੀ ਕੋਠੀਆਂ ਦਿਖਾਉਂਦੇ ਰਹਿਣਾ, ਬਹੁਤ ਸੋਹਣੇ ਪਲਾਨ ਬਣਾਉਂਦੇ ਨੇਗੇ ਵੀਰ। ਤੇ ਜੇਕਰ ਵਿਦ ਮਟੀਰੀਅਲ ਵੀ ਤੁਸੀਂ ਕੰਮ ਕਰਾਉਣਾ ਹੋਵੇ ਤਾਂ ਉਹਨਾਂ ਤੋਂ ਕੰਮ ਕਰਵਾ ਸਕਦੇ ਹੋ, ਉਹਨਾਂ ਦਾ ਨੰਬਰ ਸਕਰੀਨ ਤੇ ਦੇਵਾਂਗੇ ਆਪਾਂ। ਸੋ ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ, ਧੰਨਵਾਦ ਜੀ।